ਇਹ ਚਲੋ ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਬਿਸਮਿੱਲਾ ਕਰਕੇ।
ਲਾ ਲਾ ਧਰਨਾ, ਜਾ ਧਰਨਾ ਲਾ,
ਧਰਨਾ ਲਾਵਾਂਗੇ। ਲਾ ਧਰਨਾ, ਲਾ ਧਰਨਾ,
ਚੱਲ ਲਾ ਲਾ ਧਰਨਾ। gurdaspur ਚ ਤੂੰ ਲਾ ਲਾ ਉੱਠ, gurdaspur ਚ ਨਹੀਂ ਆਣਾ। ਮੈਂ ਲਾਉਂਗਾ, ਤੂੰ ਆ ਬਾਹਰੋਂ ਤਾਂ ਮੈਂ gurdaspur.
ਚੱਲ ਚੱਲ।
ਅੱਜ ਦੋਵਾਂ ਗੁੱਟਾਂ ਦੇ ਵੱਲੋਂ ਲੜਾਈ ਹੋ ਰਹੀ ਹੈ ਜੀ। ਹਾਂ, ਤੋਂ ਇਲਾਕੇ ਤੋਂ।
ਬਾਹਰੋਂ ਪਤਾ ਲੱਗੇਗਾ, 20 ਸਾਲ ਪਹਿਲੇ ਦਾ ਆਧਾਰ ਕਾਰਡ ਕਰਾਓ, ਪਤਾ ਲੱਗੇਗਾ।
2.5 ਸਾਲ ਜਾਓ ਨਾ, 40 ਸਾਲ
ਉਹਨੇ ਕਰਾ।
ਬਾਬਾ, ਕੀ ਹੋਇਆ?
ਆਏ ਆਏ हैं gurdaspur ਵਾਲੇ ਖੁਸਰੇ ਆਏ हैं, ਸਾਡੇ ਨਾਲ ਬਹੁਤ ਧੱਕਾ ਕਰ ਰਹੇ हैं। ਦੇਖੋ, ਏਦਾਂ ਨਾ, ਏਦਾਂ ਨਹੀਂ ਹੁੰਦਾ। ਅਸੀਂ ਦੀਵਾਲੀ ਬਾਜ਼ਾਰ ਮੰਗ ਰਹੇ हैं, ਏਦਾਂ ਕਰਕੇ ਦੇਖੋ ਇਹ ਲੋਗ ਆकर ਕੇ ਤੰਗ ਕਰ ਰਹੇ ਹਨ, ਬਾਰ ਬਾਰ ਆਨੇ।
ਕਰਾਓ ਸਾਰੇ ਪਰਚਾ ਕਰੋ।
ਕਰਾਓ ਸਾਰੇ ਤੇ, ਸਾਰਿਆਂ ਤੋਂ। ਹਾਂ, ਇਹ ਮਾਈ ਮੋਲੀਆਂ ਦੀ ਭੀਖ ਹੈ, ਇਹ ਮਾਤਾ ਦਾ ਪਰਦਾ ਹੈ, ਇਹ ਮਾਂ ਭਗਵਤੀ ਦਾ ਪਰਦਾ ਹੈ। ਜਦੋਂ ਇਹ ਪਰਦਾ ਨੰਗਾ ਕਰੋਗੇ ਨਾ, ਤੇ ਤਬਾਹੀ ਤਬਾਹੀ ਹੋਏਗੀ ਲੋਕਾਂ ਨੂੰ।
ਚਲੋ ਚਲੋ।
ਖਤਮ।
ਧਾਰੀਵਾਲ ਦੇ ਡੱਡਵਾਂ ਦੇ ਚੋਰ, ਦੀਨਾ ਨਗਰ ਦੇ ਚੋਰ gurdaspur ਚ ਗੂੰ ਖਾਣ ਆਏ ਆ। ਇਹਨਾਂ ਦੇ ਕੀ ਰਾਈਟ ਹੈ gurdaspur ਚ? ਅਸੀਂ gurdaspur ਦੇ ਖੁਸਰੇ ਆ। ਮੰਮੀ, ਆ ਬਿਆਨ ਦੋ ਅਖਬਾਰ ਚ, ਆਪਣਾ ਰਿਪੋਰਟਰ ਆਏ ਆਪਣਾ।
आपके होते हुए हाथ कैसे लगाया हमारे मालक? हमारे गुरु को धक्का
मालक को धक्का मारेंगे। ये चोर है ਦੀਨਾ ਨਗਰ ਦੇ, ਧਾਰੀਵਾਲ ਦੇ ਡੱਡਵਾਂ ਦੇ।
ਲੁੱਲ ਕਟਾਏ ਕੋਈ ਅਸਲ ਨਹੀਂ ਹੈਗਾ।
ਕੋਈ ਅਸਲੀ ਨਹੀਂ ਆ।
ਸਾਰੇ ਸਾਰੇ।
ਬਾਹਰ ਕੱਢੋ ਉਹਨਾਂ ਨੂੰ, ਬਾਹਰ ਕੱਢੋ ਉਹਨਾਂ ਨੂੰ, ਬਾਹਰ ਕੱਢੋ।
ਲੁੱਲ ਕਟਾਉਣਾ ਬੰਦ ਕਰੋ, ਬੰਦ ਕਰੋ, ਲੁੱਲ
gurdaspur ਚ ਤੂੰ ਲਾ ਆਊਟ, gurdaspur ਚ ਨਹੀਂ ਆਣਾ। ਮੈਂ ਲਾਉਂਗਾ, ਤੂੰ ਆ ਗਈ ਬਾਹਰੋਂ ਤਾਂ ਮੈਂ gurdaspur.
ਚੱਲ ਚੱਲ।
ਅੱਜ ਦੋਵਾਂ ਗੁੱਟਾਂ ਦੇ ਵੱਲੋਂ ਲੜਾਈ ਹੋ ਰਹੀ ਹੈ ਜੀ। ਹਾਂ।
gurdaspur ਵਾਲੇ ਖੁਸਰੇ ਆਏ हैं, ਸਾਡੇ ਨਾਲ ਬਹੁਤ ਧੱਕਾ ਕਰ ਰਹੇ ਦੇਖੋ, ਏਦਾਂ ਨਾ, ਏਦਾਂ ਨਹੀਂ ਹੁੰਦਾ।
ਧੱਕਾ ਕਰ ਰਹੇ ਸਾਡੇ ਨਾਲ।
ਅਸੀਂ ਦੀਵਾਲੀ ਬਾਜ਼ਾਰ ਮੰਗ ਰਹੇ हैं, ਏਦਾਂ ਕਰਕੇ ਦੇਖੋ ਇਹ ਲੋਗ ਆकर ਕੇ ਤੰਗ ਕਰ ਰਹੇ ਹਨ, ਬਾਰ ਬਾਰ ਆਨੇ।
ਕਰਾਓ ਸਾਰੇ ਪਰਚਾ ਕਰੋ।
ਕਰਾਓ ਸਾਰੇ ਤੇ, ਸਾਰਿਆਂ ਤੋਂ। ਹਾਂ, ਇਹ ਮਾਈ ਮੋਲੀਆਂ ਦੀ ਭੀਖ ਹੈ ਇਹ।
ਅਸੀਂ gurdaspur ਦੇ ਖੁਸਰੇ ਆ। ਮੰਮੀ, ਆ ਬਿਆਨ ਦੋ ਅਖਬਾਰ ਚ, ਆਪਣਾ ਰਿਪੋਰਟਰ ਆਏ ਆਪਣਾ।
ਸਾਰੇ ਇੱਕ ਗੱਲ ਦੱਸੋ, ਮੈਂ ਇਸ ਲਈ ਕੀ ਕਰਨਾ ਆਈ ਹਾਂ?
ਮੈਂ ਸ਼ੱਬੋ ਮਾਈ ਆ। ਹਾਂਜੀ, gurdaspur ਚ ਰਹਿੰਦੀ ਆ। ਸਲਾਮਾਬਾਦ ਮਹੱਲੇ ਮੇਰੀ ਕੋਠੀ ਆ। ਇਹ ਮੇਰਾ ਛੋਟਾ ਗੁਰਭਾਈ ਆ। ਅਸੀਂ ਬਾਜ਼ਾਰ ਮੰਗਦੇ ਪਏ ਆ। ਅਸੀਂ, ਸਾਡਾ ਸ਼ਹਿਰ ਹੈ, ਅਸੀਂ ਵਧਾਈਆਂ ਲੈਂਦੇ ਹਾਂ ਆਪਣੀਆਂ। ਇਹ ਧਾਰੀਵਾਲ ਤੋਂ ਆਉਂਦੇ ਆ ਖੁਸਰੇ, ਕੋਈ ਦੀਨਾ ਨਗਰ ਤੋਂ ਖੁਸਰੇ ਨੇ। ਇਹ ਆਪਣਾ ਆਪਣਾ ਸ਼ਹਿਰ ਮੰਗਣ, ਸਾਡੇ gurdaspur ਚ ਕੋਈ ਵਧਾਈ ਨਾ ਮੰਗੇ। ਅੱਜ ਮਸਲਾ ਇਹ ਗਿਆ, ਸਾਨੂੰ ਸਾਹਿਬ ਨੇ ਬੁਲਾਇਆ ਇੱਥੇ ਵੀ ਤੁਸੀਂ ਆਓ, ਉਹ ਆਏ ਦੇ ਨੇ ਤੇ ਗੱਲਬਾਤ ਕਰਨੀ ਹੈ। ਅਸੀਂ ਆਏ ਆ ਤੇ ਫਿਰ ਇਹ ਬਦਤਮੀਜ਼ੀ ਕਰਨ ਸ਼ੁਰੂ ਹੋ ਗਏ ਨੇ। ਥਾਣੇ ਦੇ ਵਿੱਚ
ਅਸੀਂ ਨਿਕਲ ਕੇ ਜਾ ਰਹੇ ਥੇ, ਇਹ ਬਦਤਮੀਜੀ ਕਰਨੇ ਚਾਲੂ ਕਰ ਦਿਏ।
ਹੱਥੋਂ ਪਾਈ ਕਰਨ ਲੱਗ ਪਏ,
ਹਾਥੋਂ ਪਾਈ, ਇਹਨਾਂ ਦਾ ਬੱਚੇ ਬੱਚੇ ਹਾਥੋਂ ਪਾਈ ਕਰਨੇ में ਖੜੇ ਹੋ ਗਏ। ਆਹੀ ਕਿਉਂ ਨਕਲੀ ਹੁੰਦੇ? ਆਹੀ gurdaspur ਦੇ ਹੈ, ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ। ਆਹੀ ਇੱਥੇ ਰਹਿੰਦੇ, ਇਹ ਬਾਹਰੋਂ ਆਉਂਦੀ ਹੈ,
ਇਹ ਬਾਹਰੋਂ ਆਉਂਦੇ ਆ ਮੰਗਣ, ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ।
ਇਹ ਦੀਨਾਨਗਰ ਤੋਂ ਆਉਂਦੇ।
ਹਾਂਜੀ, ਬੰਗਲਾਦੇਸ਼ੀ ਵੀ ਹੈਗੇ ਨੇ ਇਹਨਾਂ ਦੇ ਨਾਲ ਸਾਰੇ। ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਜੇ ਇਹੋ ਜਿਹੇ ਕੰਮ ਕਰਨੇ ਆ, ਲੜਾਈ ਝਗੜੇ। ਉਹਨਾਂ ਨੇ ਕਿਹਾ ਵੀ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ।
ਹਾਂ,
ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੀ ਕਰਿਓ ਤੇ ਆਪਣੇ ਪੈਲੇਸ 'ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਬੁਲਾਇਓ ਤੇ ਫੈਸਲਾ ਕਰ ਦਿਆਂਗੇ।
ਫੈਸਲਾ ਕਰਨਾ। ਹਾਂਜੀ, ਹਾਂ।
ਉਨੇ ਦਿਨ ਤੁਸੀਂ ਬਾਜ਼ਾਰ ਮੰਗਣਾ, ਲੜਾਈ ਝਗੜਾ।
ਮੈਂ ਬੋਲਦੀ ਮੰਜਲੀ ਮਹੰਤ, gurdaspur ਵਾਲੀ ਦੀਨਾ ਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ, ਉਹਨਾਂ ਦੀ ਪੋਤੀ ਬੋਲਦੀ ਹੈ। ਵੇਖੋ ਜੀ, ਸਾਡਾ ਸਮਾਂ ਬੜਾ ਟਾਈਮ ਹੋ ਗਿਆ, ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ। ਇਹ ਜਿਹੜੀ ਪਾਰਟੀ ਆ gurdaspur ਦੇ ਵਿੱਚ ਝਗੜਾ ਕਰਦੀ ਪਈ ਆ, ਠੀਕ ਹੈ ਜੀ। ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ। ਇਹ ਪਾਰਟੀ ਪਠਾਨਕੋਟ ਤੋਂ ਆਈ ਹੈ। ਵੇਖੋ, ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ। ਵੇਖੋ, ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ। ਅਸੀਂ ਕਾਗਜ਼ਾਂ ਪ੍ਰੂਫਾਂ ਤੀਕਰ ਅਸੀਂ ਮਾਲਕ ਹਾਂ ਜੀ। ਕੋਈ ਅੱਜ ਦੇ ਨਹੀਂ, ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚ। ਹੁਣ ਉਹ gurdaspur ਦੇ ਵਿੱਚ ਵੀ ਮਾਲਕ ਹੈ, ਧਾਰੀਵਾਲ ਦੇ ਵੀ ਮਾਲਕ ਹੈ। ਪੱਪੀ ਪੂਰਾ ਹੋ ਗਿਆ। ਵੇਖੋ ਜੀ, ਪੱਪੀ ਦੇ ਹੋਮ ਜਦੋਂ ਇਹਨਾਂ ਕੋਲ ਪੱਪੀ ਕੋਲ ਇਲਾਕਾ ਵੀ ਨਹੀਂ ਸੀ, ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ। ਜਿਹੜੇ ਪ੍ਰਵੀਨ ਬਾਬਾ ਜੀ ਨਾ ਦੀਨਾ ਨਗਰ ਵਾਲੇ, ਉਹ ਪਹਿਲਾਂ gurdaspur ਦੇ ਵਿੱਚ ਹੀ ਰਹਿੰਦੇ ਸੀ। ਵੇਖੋ ਜੀ, ਕਹਿਣ ਨੂੰ ਤਾਂ ਬੜਾ ਕੁਝ ਕਹਿ ਦਾਂਗੇ ਜੀ। ਉਹ ਤਾਂ ਮੁੰਡੇ ਵੀ ਲੈ ਕੇ ਆਉਂਦੇ ਆ। ਉਹ ਅੱਜ ਤੋਂ 30 35 ਸਾਲ ਪਹਿਲਾਂ ਰਹੇ ਆ, ਉਹ ਪਹਿਲਾਂ ਦੇ ਰਹੇ ਆ। ਹਾਂਜੀ, ਕਾਫੀ ਸਾਲ ਪਹਿਲਾਂ ਇੱਥੇ ਰਹੇ। ਏਰੀਏ ਦਾ ਸਾਡਾ ਝਗੜਾ, ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ, ਗੁੰਡਾਗਰਦੀ ਕਰਦੇ। ਐਸਐਚਓ ਸਾਹਿਬ ਨੇ ਇਹੀ ਆਖਿਆ ਵਾ ਵੀ ਅਸੀਂ ਤੁਹਾਡਾ ਪੂਰਾ ਮਾਨ ਤਾਨ ਰੱਖਾਂਗੇ, ਪੂਰਾ ਇਨਸਾਫ ਕਰਵਾਵਾਂਗੇ, ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ। ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦੀਨਾ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਪਠਾਨਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ, ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ, ਜਿਹੜੇ ਉਹਨਾਂ ਕੋਲ ਹੋਰ ਆਏ ਆ ਸ਼ਰੇਆਮ ਹੱਥੇ ਵੀ ਪੈਂਦੇ ਹੋ। ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪਾਂ ਵੀ ਹੈਗੀਆਂ ਵਾ। ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ, ਅਸੀਂ ਇਸ ਅਫਸਰ ਕੋਲ ਆਏ, ਬਹੁਤ ਵਧੀਆ ਉਹਨਾਂ ਨਾਲ ਸਾਡੇ ਨਾਲ ਗੱਲ ਕੀਤੀ, ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ, ਵੇਖੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਆ, ਬਾਬੇ ਬਾਬੇ ਲੜਨ, ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ, ਠੀਕ ਹੈ ਜੀ, ਉਹ ਕੰਮ ਗਲਤ ਹੈ।
ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ, ਜਿਹਦੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਕਿ ਉਹ ਕਹਿੰਦੇ ਵੀ ਸਾਡਾ gurdaspur ਸਾਡਾ ਏਰੀਆ ਤੇ ਦੂਜੇ ਮੰਗਦੇ ਇਹਦੇ ਵਿੱਚ। ਇਸ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ। ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ। ਬਟ ਉਹ ਇਹ ਚੀਜ਼ ਡਿਸਾਈਡ ਕਰਨੀ, ਉਹ ਇਹਨਾਂ ਦੇ ਜਿਹੜੇ ਬਜ਼ੁਰਗ ਆ ਉਹ ਡਿਸਾਈਡ ਕਰ ਸਕਦੇ ਵੀ ਕਿਹਨੂੰ ਕਿਹੜਾ ਏਰੀਆ ਦੇਣਾ। ਸੋ ਅਸੀਂ ਇਹਨਾਂ ਨੂੰ ਇਹੀ ਸੁਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬਹਿ ਕੇ ਆਪਸ ਵਿੱਚ ਇਹ ਗੱਲ ਕਰ ਲਓ। ਸੋ ਉਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਹੈ ਇਸ ਚੀਜ਼ ਦਾ ਡਿਸਾਈਡ ਕਰ ਲੈਣ। ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿਹਨੇ ਲਾਅ ਐਂਡ ਆਰਡਰ the problem ਖੜੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਕਾਰਵਾਈ। ਇਹਦੇ ਵਿੱਚ ਇੱਕ ਸ਼ੰਭੂ ਮਹੰਤ ਹੈਗਾ ਜੀ, ਜਿਹਨਾਂ ਨਾਲ ਦਿਵਿਆ ਹੈਗੀ ਹੈ, ਔਰ ਦੂਜੇ ਪਾਸੇ ਜਿਹੜਾ ਦਾਵਾ ਇੱਕ ਨਹੀਂ, ਜਿਹੜੇ ਉਹ ਤਾਂ ਵੱਡੇ ਬਜ਼ੁਰਗ ਨੇ ਜੀ।
ਦਾਵਾ ਕਿਹੜਾ ਗਰੁੱਪ ਰਾਜੀ?
ਇੱਥੇ ਜਿਹੜੇ ਸਾਡੇ ਕੋਲ ਇੱਕ ਮੰਜਲੀ ਹੈ, ਇੱਕ ਜਿਹੜੀ ਮੰਜਲੀ ਮਹੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮਹੰਤ ਦੀ ਪਾਰਟੀ। ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਟੱਸਰ ਚੱਲ ਰਹੀ ਹੈ ਕਿ gurdaspur ਜਿਹੜਾ ਉਹ ਇੱਕ gurdaspur ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ।